ਆ ਗਿਆ ਮੇਰਾ ਪੁੱਤ?
ਹਾਂਜੀ, ਆ ਗਈ। ਦੱਸੋ ਕੀ ਕਹਿਣਾਗਾ?
ਮੈਂ ਤਾਂ ਐਂ ਕਹਿੰਦੀ ਸੀ ਪੁੱਤ, ਚਾਹ ਬਣੀ ਪਈ ਆ, ਚਾਹ ਪੀ ਲੈ।
ਮੈਂ ਨਹੀਂ ਪੀਣੀ ਚਾਹ ਚੂ, ਤੁਸੀਂ ਪੀ ਲਓ ਚਾਹ ਆਪਦੀ ਬਣੀ ਹੋਈ, ਮੈਨੂੰ ਰੈਸਟ ਕਰ ਲੈਣ ਦਿਓ।
ਹੈਂ, ਸੌਂਗੀ ਲੱਗਦਾ, ਥੱਕ ਗਈ ਹੋਊਗੀ। ਪੁੱਤ, ਸੌਂ ਗਿਆ ਤੂੰ?
ਤੁਸੀਂ ਕਰਤੀ ਮੇਰੀ ਨੀਂਦ ਖਰਾਬ। ਤੁਹਾਨੂੰ ਕਿੰਨੀ ਵਾਰ ਕਿਹਾ ਮੈਨੂੰ ਠਾਲਣ ਨਾ ਆਇਆ ਕਰੋ, ਮੈਂ ਆਪਣੇ ਆਪ ਉੱਠ ਕੇ ਕਰ ਲੂੰ ਜਿਹੜਾ ਕੁਝ ਕਰਨਾ ਹੋਊਗਾ। ਦੱਸੋ ਕੀ ਕਹਿਣਾ ਹੁਣ ਤੁਸੀਂ ਨੇ?
ਰੋਟੀ ਬਣੀ ਪਈ ਆ, ਮੈਂ ਕਹਿੰਦੀ ਸੀਗੀ ਤੂੰ ਆਵੇਂਗੀ, ਆਪਾਂ ਦੋਨੇ ਇਕੱਠੇ ਬੈਠ ਕੇ ਰੋਟੀ ਖਾ ਲਾਂਗੇ।
ਮੈਂ ਨਹੀਂ ਖਾਣੀ ਤੁਹਾਡੇ ਨਾਲ ਬਹਿ ਕੇ ਰੋਟੀ। ਆਪਦੀ ਰੋਟੀ ਖਾ ਲਿਆ ਕਰੋ ਪਹਿਲਾਂ ਹੀ, ਮੇਰਾ ਵੇਟ ਨਾ ਕਰਿਆ ਕਰੋ। ਜਾਓ ਇੱਥੋਂ ਹੁਣ, ਨਾਲੇ ਮੈਨੂੰ ਡਿਸਟਰਬ ਨਾ ਕਰੋ, ਪੈ ਜਾਣ ਦਿਓ ਮੈਨੂੰ। ਰੋਟੀ ਖਾ ਲਾ, ਮੈਂ ਖਾ ਲੂੰਗੀ ਆਪਦੇ ਆਪ। ਜਾਓ ਨਾ ਹੁਣ, ਇੱਥੇ ਖੜੇ ਕੀ ਕਰਦੇ ਹੋ? ਚਲੇ ਜਾਓ ਇੱਥੋਂ।
ਹੈਲੋ, ਹਾਂ ਹਰਪ੍ਰੀਤ।
ਹੈਲੋ, ਹਾਂ ਹਾਂ ਸਿਮਰਨ, ਬੋਲ, ਕੀ ਕਹਿਣਾ ਸੀਗਾ?
ਹਾਂ ਹਰਪ੍ਰੀਤ, ਮੈਂ ਐਦਾਂ ਕਹਿ ਰਹੀ ਸੀ ਵੀ ਮੈਂ ਨਾ ਤੇਰੇ ਘਰ ਕੋਲੇ ਆਈ ਹੋਈ ਸੀ, ਉਹ ਜਿਹੜਾ ਮੈਂ ਬੁਟੀਕ ਨੂੰ ਸੂਟ ਦਿੱਤਾ ਹੋਇਆ ਨਾ ਸਿਲਾਈ ਲਈ, ਉਹ ਕਹਿੰਦੀ ਫੜ ਕੇ ਲੈ ਜਾਓ। ਚੱਲੇਂਗੀ ਤੂੰ ਮੇਰੇ ਨਾਲ? ਦੇਖੀ ਬਾਹਰ।
ਨਹੀਂ ਨਹੀਂ, ਆਪਾਂ ਬਾਅਦ ਚ ਚੱਲਾਂਗੇ ਬੁਟੀਕ ਦੇ। ਤੂੰ ਐਂ ਕਰ, ਪਹਿਲਾਂ ਮੇਰੇ ਘਰੇ ਆ ਜਾ, ਮੈਂ ਘਰੇ ਹੀ ਆਂਗੀ, ਤੂੰ ਅੰਦਰ ਹੀ ਆ ਜਾ, ਫਿਰ ਬਾਅਦ ਚ ਚੱਲਾਂਗੇ ਚਾਹ ਚੁ ਪੀ ਕੇ, ਠੀਕ ਆ? ਹਾਂ, ਚੱਲ ਚੱਲ, ਠੀਕ ਆ, ਓਕੇ ਓਕੇ।
ਚੱਲ ਠੀਕ ਆ, ਗੇਟ ਖੋਲ ਫਟਾਫਟ।
ਆ ਜਾ ਸਿਮਰਨ, ਬਾਹਰ ਕਿਉਂ ਖੜੀ ਆ? ਆ ਜਾ ਅੰਦਰ ਆ ਜਾ, ਚਾਹ ਪੀ ਕੇ ਚੱਲਦੇ ਆ ਆਪਾਂ, ਆ ਜਾ।
ਚੱਲ ਹੁਣ ਤੂੰ ਬਾਹਲਾ ਟਾਈਮ ਨਾ ਲਾਈ, ਛੇਤੀ ਕਰ ਛੇਤੀ।
ਚੱਲ ਆ ਜਾ।
ਇਹ ਕੌਣ ਹੈ ਪੁੱਤ?
ਤੁਸੀਂ ਕੀ ਲੈਣਾ? ਤੁਸੀਂ ਤਾਂ ਹਰ ਇੱਕ ਗੱਲ ਪੁੱਛਣ ਲੱਗ ਜਾਂਦੇ ਹੋ, ਕੌਣ ਆ ਕੌਣ ਨਹੀਂ। ਮੇਰੀ ਸਹੇਲੀ ਹੈਗੀ, ਇਹ ਕੰਮ ਆਈ ਹੈਗੀ ਕੋਈ। ਨਾਲ ਤੁਸੀਂ ਆਪਦੇ ਕੰਮ ਤੱਕ ਮਤਲਬ ਰੱਖਿਆ ਕਰੋ, ਤੁਸੀਂ ਕੀ ਲੈਣਾਗਾ ਮੇਰੇ ਤੋਂ? ਚਲ ਆ ਜਾ ਸਿਮਰਨ।
ਬਸ ਯਾਰ, ਉਹ ਬਸ ਥੋੜਾ ਉਹ ਟੌਪਿਕ ਜਿਹਾ ਰਹਿ ਗਿਆ ਸੀਗਾ ਮੇਰਾ।
ਅੱਛਾ, ਚਲ ਕੋਈ ਨਹੀਂ, ਆਪਾਂ ਕਰ ਲੈਂਦੇ ਆਂਗੇ, ਨਾਲੇ ਬੁਟੀਕ ਵਾਲੀ ਦੇ ਵੀ ਜਾ ਆਵਾਂਗੇ।
ਹਾਂ ਹਾਂ, ਇੱਕ ਤਾਂ ਚੱਲ ਲਾਸਟ ਸਮੈਸਟਰ ਆ, ਆਪਣੀ ਬੀਐਡ ਪੂਰੀ ਹੋ ਜੂਗੀ।
ਹਾਂ ਹਾਂ, ਉਹ ਤਾਂ ਹੈ। ਤੈਨੂੰ ਕੰਮ ਟਾਈਮ ਮਿਲ ਜਾਂਦਾ ਹੈਗਾ ਪੜਨ ਦਾ?
ਬਸ ਯਾਰ ਪੜ੍ਹ ਲਈਦਾ, ਬਸ ਲਾਸਟ ਸਮੈਸਟਰ ਰਹਿ ਗਿਆ, ਚੱਲ ਦੇਖੀ ਜਾਊਗੀ ਹੁਣ।
ਹੂੰ।
ਤੇ ਤੁਹਾਡੇ ਵਾਸਤੇ ਚਾਹ ਬਣਾ ਲਿਆ ਮੈਂ।